ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਸਰ ਦੇਖੋ ਜੀ, ਜਿਹੜੇ ਮੁਲਾਜ਼ਮ ਨੇ, ਮੁਲਾਜ਼ਮਾਂ ਨੂੰ ਉਮੀਦ ਹੁੰਦੀ ਹੈ ਵੀ ਜਿਵੇਂ ਹੁਣ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਮੁਲਾਜ਼ਮਾਂ ਨੂੰ ਕੋਈ ਤੋਹਫਾ ਮਿਲੂਗਾ, ਡੀਏ ਮਿਲੂਗਾ, ਪਰ ਸਰਕਾਰ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਮੁਲਾਜ਼ਮਾਂ ਦੇ ਨਾਲ ਬਹੁਤ ਨਿਆਂਯੋਗ ਜਿਹੜਾ ਹੈਗਾ, ਨਿਆਂਯੋਗ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਅੱਜ ਅਸੀਂ ਬਰਨਾਲੇ ਜ਼ਿਲ੍ਹੇ ਦੇ ਵਿੱਚ ਇਕੱਠੇ ਹੋਏ ਹੋਏ ਹਾਂ। ਇੱਥੋਂ ਦੇ ਡੀਓ ਨੇ ਔਰ ਖਜ਼ਾਨਾ ਦਫ਼ਤਰ ਨੇ ਜਿਹੜਾ ਹੈਗਾ ਅਫਸਰ ਹੈ, ਉਹਨਾਂ ਨੇ ਇੱਥੋਂ ਦੇ ਜਿਹੜੇ ਮੁਲਾਜ਼ਮ ਨੇ, ਖਾਸ ਕਰਕੇ 3704 ਅਧਿਆਪਕ, ਉਹਨਾਂ ਦੇ ਵਿਰੁੱਧ ਜਿਹੜਾ ਇੱਕ ਪੱਤਰ ਜਾਰੀ ਕਰਕੇ ਉਹਨਾਂ ਦੀ ਰਿਕਵਰੀਆਂ ਕੱਟ ਲਈਆਂ ਗਈਆਂ ਨੇ। 70,000 ਦੇ ਤਕਰੀਬਨ। ਪਹਿਲਾਂ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਹੈਗੀਆਂ ਸੀਗੀਆਂ, 3 ਮਹੀਨੇ ਰੋਕੀ ਰੱਖੀਆਂ। ਜਦੋਂ ਹੁਣ ਇਹਨਾਂ ਨੇ ਤਨਖਾਹਾਂ ਜਾਰੀ ਕੀਤੀਆਂ ਤਾਂ ਉਹਨਾਂ ਦੀ ਰਿਕਵਰੀ ਕੱਟ ਲਈ ਗਈ ਹੈ। ਜਿਹੜੀ ਹੈਗੀ ਆ ਉਹਨਾਂ ਦੀ ਰਿਕਵਰੀ 25-25 ਹਜ਼ਾਰ, 22-22 ਹਜ਼ਾਰ ਰੁਪਇਆ ਜਿਹੜਾ ਉਹਨਾਂ ਦੇ ਜਿਹੜੀ ਸੈਲਰੀ ਚੋਂ ਕੱਟ ਲਿਆ ਗਿਆ, ਜਿਹੜੀ ਇੱਕ ਬਹੁਤ ਮੰਦਭਾਗੀ ਜਿਹੜੀ ਘਟਨਾ ਹੈਗੀ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹਨਾਂ ਦੀ ਰਿਕਵਰੀਆਂ ਵਾਪਸ ਨਹੀਂ ਕੀਤੀਆਂ ਜਾਂਦੀਆਂ ਤਾਂ ਅਸੀਂ ਵੱਡਾ ਐਕਸ਼ਨ ਉਲੀਕਾਂਗੇ। ਪੂਰੇ ਪੰਜਾਬ ਤੋਂ ਉਰੇ ਯੂਨੀਅਨ ਦੇ ਸਾਥੀ ਜਿਹੜੇ ਇਕੱਠੇ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ, ਖਾਸ ਕਰਕੇ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਜੀ।
ਕਾਰਨ ਕੀ ਦੱਸਿਆ ਗਿਆ, ਕਿਸ ਕਰਕੇ ਕੱਟੇ?
ਸਰ, ਇਹਨਾਂ ਕੋਲੇ ਕੋਈ ਕਾਰਨ ਵੀ ਨਹੀਂ ਹੈਗਾ, ਨਾ ਹੀ ਕੋਈ ਉੱਪਰੋਂ ਲੈਟਰ ਆਇਆ ਹੋਇਆ। ਇਹਨਾਂ ਨੇ ਵਰਬਲੀ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਇਹਨਾਂ ਨੇ ਜਿਹੜੀਆਂ ਹੈਗੀਆਂ ਨੇ ਇਹ ਤਨਖਾਹਾਂ ਕੱਟੀਆਂ ਨੇਗੀਆਂ, ਰਿਕਵਰੀਆਂ ਕੱਟੀਆਂ ਨੇ ਹੈਗੀਆਂ। ਬਾਕੀ ਜਦ ਕਿ ਪੂਰੇ ਪੰਜਾਬ ਦੇ ਵਿੱਚ ਬਾਕੀ ਜਿਹੜੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਇਹ ਰਿਕਵਰੀਆਂ ਨਹੀਂ ਕੱਟੀਆਂ ਗਈਆਂ। ਇੱਥੋਂ ਦੇ ਡੀਓ ਔਰ ਖਜ਼ਾਨਾ ਅਫਸਰ ਨੇ ਜਿਹੜੇ, ਉਹਨਾਂ ਨੇ ਰਿਕਵਰੀਆਂ ਇਹ ਕੱਟੀਆਂ ਨੇ ਜੀ।
ਜੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰੀਏ, ਕਿੰਨੇ ਮੁਲਾਜ਼ਮ ਆ ਜੀ?
ਇੱਥੋਂ ਦੇ ਜਿਹੜੇ ਮੁਲਾਜ਼ਮ ਨੇ, ਖਾਸ ਕਰਕੇ ਪਟੀਸ਼ਨਰ ਨੇ, ਉਹ ਤਕਰੀਬਨ 55-60 ਜਿਹੜੇ ਹੈਗੇ ਨੇ ਇੱਥੋਂ ਦੇ ਪਟੀਸ਼ਨਰ ਨੇ, ਜਿਨ੍ਹਾਂ ਦੀਆਂ ਰਿਕਵਰੀਆਂ ਇਹਨਾਂ ਨੇ ਕੱਟੀਆਂ ਨੇ ਜੀ।
ਤੇ ਪੂਰੇ ਪੰਜਾਬ ਭਰ ਦੀ ਗੱਲ ਕਰੀਏ?
ਪੂਰੇ ਪੰਜਾਬ ਭਰ ਦੇ ਵਿੱਚ ਇਹ 300, 350 ਦੇ ਕਰੀਬ ਜਿਹੜੇ ਪਟੀਸ਼ਨਰ ਨੇ, ਹਾਈ ਕੋਰਟ ਵੱਲੋਂ ਬਕਾਇਦਾ ਇਹਨਾਂ ਨੂੰ ਛੇਵੇਂ ਪੇ ਕਮਿਸ਼ਨ ਦੇ ਅਨੁਸਾਰ ਇਹਨਾਂ ਨੇ ਪੇ ਫਿਕਸੇਸ਼ਨਾਂ ਜਿਹੜੀਆਂ ਹਾਈ ਕੋਰਟ ਦੇ ਵਿੱਚ ਜਮ੍ਹਾਂ ਕਰਵਾਈਆਂ ਹੋਈਆਂ ਨੇਗੀਆਂ ਤੇ ਉਹਨਾਂ ਦੇ ਹਾਈ ਕੋਰਟ ਦੇ ਉੱਪਰੋਂ ਇਹਨਾਂ ਨੇ ਕੀ ਕੀਤਾ ਵੀ ਮੰਨ ਲਓ ਇਹਨਾਂ ਦੀ ਹੁਕਮ ਅਦੂਲੀ ਕੀਤੀ ਹੈ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚੋਂ ਅਸੀਂ ਇਹ ਕੇਸ ਜਿੱਤੇ ਹੋਏ ਹਾਂ ਔਰ ਉਹਨਾਂ ਦੀ ਵੀ ਇਹਨਾਂ ਨੇ ਹੁਕਮ ਅਦੂਲੀ ਕੀਤੀ ਹੈ।
ਜਿਹੜਾ ਹੈਗਾ ਉਹਨਾਂ ਦੇ ਵਿਰੁੱਧ ਜਾ ਕੇ ਇਹਨਾਂ ਅਧਿਆਪਕਾਂ ਦਾ ਜਿਹੜਾ ਹੈਗਾ ਬਣਦਾ ਹੱਕ ਖੋਹਿਆ ਜੀ।
ਜੀ ਸਰ, ਮੇਰਾ ਨਾਮ ਮਨਦੀਪ ਸਿੰਘ ਹੈ ਤੇ ਮੈਂ 3704 ਯੂਨੀਅਨ ਅਧਿਆਪਕ ਯੂਨੀਅਨ ਵੱਲੋਂ ਗੱਲ ਕਰ ਰਿਹਾ ਤੁਹਾਡੇ ਨਾਲ। ਸਾਡੀਆਂ ਜੋ ਮੰਗਾਂ ਨੇਗੀਆਂ, ਮੁੱਖ ਮੰਗ ਇੱਕ ਹੀ ਹੈ ਕਿ ਸਾਡੇ ਤੇ ਛੇਵਾਂ ਪੇ ਕਮਿਸ਼ਨ ਬਣਦਾ ਸੀ, ਜਿਸ ਦੀ ਮੰਗ ਅਸੀਂ 2021 ਤੋਂ ਕਰ ਰਹੇ ਹਾਂ। ਅਦਾਲਤ ਵਿੱਚ ਇਸ ਦੀ ਮਨਜ਼ੂਰੀ ਵੀ ਹੋ ਚੁੱਕੀ ਹੈ, ਹਾਈ ਕੋਰਟ ਵੱਲੋਂ ਇਸ ਦੇ ਆਰਡਰ ਜਾਰੀ ਹੋ ਚੁੱਕੇ ਸੀ। ਉਸ ਤੋਂ ਬਾਅਦ ਵਿਭਾਗ ਦੇ ਹੁਕਮ ਵੀ ਜਾਰੀ ਹੋ ਚੁੱਕੇ ਸੀ, ਸਪੀਕਿੰਗ ਆਰਡਰ ਜੁਲਾਈ ਮੰਥ ਦੇ ਵਿੱਚ, ਜਿਸ ਦੇ ਅਕੋਰਡਿੰਗ ਸਾਡੀ ਤਨਖਾਹ ਸੀ ਜਿਹੜੀ 46,800 ਦੇ ਹਿਸਾਬ ਨਾਲ ਬਣੀ ਸੀ। ਪਰ ਇੱਕੋ ਇੱਕ ਬਰਨਾਲਾ ਜ਼ਿਲ੍ਹਾ ਸੀਗਾ ਜਿੱਥੇ ਕਿ 3 ਮਹੀਨੇ ਹੋ ਚੁੱਕੇ ਨੇ ਮੁਲਾਜ਼ਮਾਂ ਨੂੰ ਜੋ ਕਿ ਤਨਖਾਹਾਂ ਨਹੀਂ ਮਿਲੀਆਂ ਸੀ। ਪਰ ਦੇਖੋ ਕਿੱਡੀ ਹਾਸੋਹੀਣੀ ਗੱਲ ਹੈਗੀ ਕਿ ਵਿੱਤ ਵਿਭਾਗ ਵੱਲੋਂ 3 ਮਹੀਨਿਆਂ ਬਾਅਦ ਇੱਕ ਪੱਤਰ ਜਾਰੀ ਹੁੰਦਾ ਹੈਗਾ, ਜਿਸ ਵਿੱਚ ਉਹਨਾਂ ਵੱਲੋਂ ਫਿਫਥ ਪੇ ਕਮਿਸ਼ਨ ਦੀ ਗੱਲ ਕੀਤੀ ਜਾਂਦੀ ਹੈਗੀ, ਜੋ ਕਿ ਅੱਜ ਤੋਂ 20 ਸਾਲ ਪੁਰਾਣਾ ਹੈਗਾ, ਜਿਸ ਦੇ ਨਾਲ ਕਿ ਮੁਲਾਜ਼ਮਾਂ ਦੀਆਂ ਤਨਖਾਹਾਂ ਨੇ ਬਿਲਕੁਲ ਨਿਗੂਣੀਆਂ ਹੋ ਜਾਣਗੀਆਂ। ਅੱਜ ਮਹਿੰਗਾਈ ਹੈ ਜੋ ਆਸਮਾਨ ਛੂਹ ਰਹੀ ਹੈਗੀ ਤੇ ਇਹ ਦੇਖ ਲਓ ਇੱਕ ਤਿਉਹਾਰਾਂ ਦਾ ਮੌਸਮ ਹੈਗਾ ਤੇ ਉਸ ਦੌਰਾਨ ਮੁਲਾਜ਼ਮਾਂ ਦੇ ਉੱਪਰ ਵਿੱਤੀ ਬੋਝ ਪਾ ਕੇ ਕਿੱਡੀ ਜਿਹੜੀ ਕਿ ਮਾਰੂ ਸੋਚ ਦਾ ਆਪਾਂ ਕਹਿੰਦੇ ਹੈਗੇ ਕਿ ਪ੍ਰਦਰਸ਼ਨ ਕਰ ਰਹੀ ਹੈ ਸਰਕਾਰ। ਤੇ ਇਸ ਤੋਂ ਇਲਾਵਾ ਜਿਨ੍ਹਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ 46,800 ਦੇ ਨਾਲ ਤਨਖਾਹਾਂ ਨਿਕਲੀਆਂ ਸੀ, ਬਰਨਾਲਾ ਜ਼ਿਲ੍ਹੇ ਦੀ ਬਦੌਲਤ ਉੱਥੇ ਦੇ ਜੋ DO ਸਾਹਿਬਾਨ ਨੇ ਜਾਂ DDO ਸਾਹਿਬਾਨ ਨੇ, ਉਹ ਵੀ ਮੁਲਾਜ਼ਮਾਂ ਦੇ ਉੱਪਰ ਮਾਨਸਿਕ ਤੌਰ ਤੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਨੇ ਤਾਂ ਕਿ ਉਹਨਾਂ ਦੀਆਂ ਤਨਖਾਹਾਂ ਵੀ ਘਟਾਈਆਂ ਜਾਣ। ਇੱਕ ਹੋਰ ਆਪ ਹੁਦਰੀ ਗੱਲ ਕਿ ਇਹਨਾਂ ਨੇ ਜੋ ਪੰਜਵੇਂ ਪੇ ਕਮਿਸ਼ਨ ਦੇ ਨਾਲ ਜੋ ਕਿ ਬੀਤੇ 13 ਤਰੀਕ ਨੂੰ ਲੈਟਰ ਜਾਰੀ ਹੋਇਆ ਗਾ ਕਿ ਪੰਜਵੇਂ ਨਾਲ ਜਾਰੀ ਕੀਤੀਆਂ ਜਾਣ, ਪਰ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਹਾਲੇ ਕੋਈ ਰਿਕਵਰੀ ਦੀ ਗੱਲ ਜ਼ਿਕਰ ਨਹੀਂ ਹੋਇਆ ਸੀ। ਪਰ ਇਹਨਾਂ ਨੇ 50% ਤੋਂ ਜ਼ਿਆਦਾ ਰਿਕਵਰੀ ਬਣਾ ਕੇ ਮੁਲਾਜ਼ਮਾਂ ਦੇ ਉੱਪਰ ਇੱਕ ਹੋਰ ਵਧੇਰੇ ਵੱਡਾ ਬੋਝ ਪਾ ਦਿੱਤਾ। ਦੇਖੋ ਅੱਜ ਜੋ ਸਮਾਂ ਹੈਗਾ ਕਿ ਮਹਿੰਗਾਈ ਦੇ ਵਿੱਚ ਪਰਿਵਾਰ ਪਾਲਣਾ ਬਹੁਤ ਮੁਸ਼ਕਲ ਹੋ ਚੁੱਕਿਆ ਹੈਗਾ, ਪਰ ਇਹਨਾਂ ਨੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਉੱਪਰ ਇੱਕ ਵੱਡੇ ਕੱਟ ਲਗਾ ਕੇ ਉਸ ਨੂੰ ਹੋਰ ਵੀ ਜ਼ਿਆਦਾ ਔਖਾ ਕਰ ਦਿੱਤਾ ਹੈਗਾ। ਤੇ ਅੱਜ ਅਸੀਂ ਬਰਨਾਲਾ ਜ਼ਿਲ੍ਹੇ ਦੇ ਵਿੱਚ ਸਤਿਕਾਰਯੋਗ DO ਸਾਹਿਬਾਨ ਨੂੰ ਆਪਣਾ ਮੰਗ ਪੱਤਰ ਦੇਣ ਆਏ ਹੈਗੇ ਤੇ ਉਹ ਮੰਗ ਪੱਤਰ ਅੰਦਰ ਭੇਜਿਆ ਜਾ ਚੁੱਕਾ ਹੈਗਾ। ਜੇਕਰ ਸਾਡੀਆਂ ਮੰਗਾਂ ਦੇ ਉੱਪਰ ਸੁਣਵਾਈ ਨਹੀਂ ਹੁੰਦੀ ਤਾਂ ਅੱਜ ਅਸੀਂ ਇੱਥੇ ਧਰਨਾ ਲਗਾਵਾਂਗੇ ਤੇ ਇਹ ਧਰਨਾ ਸਾਡਾ ਨਿਰੰਤਰ ਜਾਰੀ ਰਹੇਗਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਸੁਣੀਆਂ ਜਾਣਗੀਆਂ।
ਹਰ ਵਾਰੀ ਇੱਕੋ ਹੀ ਗੱਲ ਹੁੰਦੀ ਹੈ ਕਿ ਤੁਸੀਂ ਜਦੋਂ ਨਹੀਂ ਹੁੰਦਾ ਤੇ ਧਰਨਾ ਲਾਉਂਦੇ ਹੋ, ਪ੍ਰੋਟੈਸਟ ਕਰਦੇ ਹੋ, ਮੰਗ ਕਰਦੇ ਹੋ, ਅਗਲੇ ਦਿਨ ਮੰਗ ਪੂਰੀ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਅੱਗੇ ਅਸੀਂ ਸਰਕਾਰ ਨੂੰ ਕੀ ਚੁਣੌਤੀ ਮਤਲਬ ਦੱਸਣਾ ਚਾਹੋਗੇ?
ਹਾਂਜੀ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ 2 ਸਾਲਾਂ ਤੋਂ ਪਹਿਲਾਂ ਤਾਂ ਅਸੀਂ ਕੋਰਟ ਦੇ ਵਿੱਚ ਜਿੱਤੇ ਹੈਗੇ ਮਸਲੇ ਨੂੰ, ਤੇ ਜਦੋਂ ਅਸੀਂ ਕੋਰਟ ਦੇ ਵਿੱਚੋਂ ਲਾਗੂ ਕਰਵਾ ਚੁੱਕੇ ਹਾਂ, ਫਿਰ ਉਸ ਤੋਂ ਬਾਅਦ ਵਿਭਾਗ ਸਾਡੇ ਤੇ ਇਹ ਲਾਗੂ ਨਹੀਂ ਕਰ ਰਿਹਾ। ਤਾਂ ਇਹ ਪਿਛਲੇ 1 ਸਾਲ ਤੋਂ ਅਸੀਂ ਲਗਾਤਾਰ ਧਰਨੇ ਲਾ ਕੇ, ਮੁਜ਼ਾਹਰੇ ਲਾ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਹਾਂ। DPI ਦਫ਼ਤਰ ਤਕਰੀਬਨ 1 ਮਹੀਨੇ ਤੱਕ ਸਾਡਾ ਨਿਰੰਤਰ ਧਰਨਾ ਚੱਲਿਆ, ਪਰ ਦੇਖੋ ਉਦੋਂ ਵੀ ਸਾਨੂੰ ਇਹਨਾਂ ਨੇ ਆਸ ਜਗਾ ਕੇ ਵਾਪਸ ਭੇਜ ਦਿੱਤਾ ਕਿ ਤੁਹਾਡੀਆਂ ਮੰਗਾਂ ਸਾਡੇ ਵਿਚਾਰ ਅਧੀਨ ਨੇ। ਪੱਤਰ ਵੀ ਜਾਰੀ ਕੀਤਾ ਉੱਥੇ ਕਿ ਤੁਹਾਡੀ ਕੋਈ ਰਿਕਵਰੀ ਨਹੀਂ ਹੋਏਗੀ ਤੇ ਤੁਹਾਡੀਆਂ ਮੰਗਾਂ ਤੇ ਛੇਵੇਂ ਪੇ ਕਮਿਸ਼ਨ ਦੇ ਅਨੁਸਾਰ ਹੀ ਤਨਖਾਹਾਂ ਜਾਰੀ ਕੀਤੀਆਂ ਜਾਣਗੀਆਂ। ਤੇ ਬਹੁਤ ਸਾਰੇ ਅਧਿਆਪਕਾਂ ਦੀਆਂ ਤਨਖਾਹਾਂ ਤਾਂ ਤਕਰੀਬਨ 46,800 ਬੇਸਿਕ ਦੇ ਨਾਲ ਹੀ ਨਿਕਲੀਆਂ। ਪਰ ਅੱਜ ਜਿਹੜਾ ਇੱਕ ਵਿੱਤ ਵਿਭਾਗ ਵੱਲੋਂ ਪੱਤਰ ਜਾਰੀ ਹੋਏਗਾ, ਇਸ ਨੇ ਮੁਲਾਜ਼ਮਾਂ ਦੇ ਉੱਪਰ ਹੋਰ ਗਹਿਰਾ ਸੰਕਟ ਪ੍ਰਗਟ ਕਰ ਦਿੱਤਾ ਹੈਗਾ।
ਮੇਰਾ ਨਾਮ ਰਜਿੰਦਰ ਕੌਰ ਆ ਤੇ ਮੈਂ 3704 ਯੂਨੀਅਨ ਅਧਿਆਪਕ ਹਾਂ। ਸਾਡੇ ਨਾਲ ਦੇਖੋ ਜੀ, ਦੀਵਾਲੀ ਆ ਰਹੀ ਆ। ਪਹਿਲਾਂ ਤਾਂ ਬਰਨਾਲੇ ਜ਼ਿਲ੍ਹੇ ਵਿੱਚ 3 ਮਹੀਨੇ ਤੋਂ ਸਾਡੀਆਂ ਤਨਖਾਹਾਂ ਨਹੀਂ ਪਈਆਂ 3704 ਅਧਿਆਪਕਾਂ ਦੀਆਂ, ਜਿਹੜੇ ਕੇਸ ਨਾਲ ਸੰਬੰਧਿਤ ਸੀ, ਤੇ ਅਸੀਂ ਕੋਰਟ ਵਿੱਚੋਂ ਵੀ ਕੇਸ ਜਿੱਤ ਚੁੱਕੇ ਹਾਂ, ਪਰ ਹਜੇ ਤੱਕ ਸਾਡੀਆਂ ਤਨਖਾਹਾਂ ਨਹੀਂ ਸੀ ਆਈਆਂ। ਪਰ ਹੁਣ ਥੋੜ੍ਹੇ ਦਿਨਾਂ ਤੱਕ ਕਈ ਡੀਡੀਓਸ ਨੇ ਤਨਖਾਹਾਂ ਪਾਈਆਂ ਨੇ ਤੇ ਉਹਨਾਂ ਵਿੱਚ ਉਹਨਾਂ ਨੇ ਆਪਣੀ ਮਨਮਾਨੀ ਨਾਲ ਹੀ ਕਟੌਤੀ ਕੀਤੀ ਆ, ਤੇ ਕਟੌਤੀ ਕਰਨ ਤੋਂ ਪਹਿਲਾਂ ਕੋਈ ਵੀ ਅਧਿਕਾਰੀ ਨਾਲ ਆਹ ਪਰਮਿਸ਼ਨ ਨਹੀਂ ਲਈ ਗਈ ਉਹਨਾਂ ਤੋਂ ਦੁਆਰਾ।
ਕੀ ਚਾਹੁੰਦੇ ਹੋ, ਕੀ ਮੰਗ ਚਾਹੁੰਦੇ ਹੋ?
ਸਾਡੀ ਮੰਗ ਇਹ ਹੈ ਕਿ ਸਾਡੀਆਂ ਤਨਖਾਹਾਂ ਜਿੰਨੀਆਂ ਵੀ ਆ 6ਵੇਂ ਪੇ ਸਕੇਲ ਨਾਲ, ਜਿਵੇਂ ਬਾਕੀ 20 ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤੀਆਂ ਗਈਆਂ, ਤਾਂ ਸਾਡੇ ਜ਼ਿਲ੍ਹੇ ਵਿੱਚ ਵੀ ਜਾਰੀ ਕੀਤੀਆਂ ਜਾਣ। ਹੁਣ ਦੇਖੋ ਦੀਵਾਲੀ ਆ ਰਹੀ ਆ ਤੇ ਦੀਵਾਲੀ ਸਾਨੂੰ ਪੂਰੀ ਆਸ ਸੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਡੀਆਂ ਇਹ ਮੰਗਾਂ ਪੂਰੀਆਂ ਹੋਣਗੀਆਂ, ਸਾਡੀ ਤਨਖਾਹ ਆ ਜਾਵੇਗੀ। ਤੇ ਇਹਨਾਂ ਨੇ ਕੀ ਕੀਤਾ ਕਿ ਬਿਨਾਂ ਕਿਸੇ ਅਧਿਕਾਰੀ ਤੋਂ, ਬਿਨਾਂ ਅਧਿਆਪਕਾਂ ਦੀ ਮਨਜ਼ੂਰੀ ਤੋਂ ਡਿਡਕਸ਼ਨ ਕੀਤੀ, ਤੇ ਡਿਡਕਸ਼ਨ ਵੀ 50% ਤੋਂ ਉੱਪਰ ਸੈਲਰੀ ਦੀ ਡਿਡਕਸ਼ਨ ਕੀਤੀ ਗਈ, ਜੋ ਕਿ ਇੱਕ ਗੈਰ ਕਾਨੂੰਨੀ ਹੈ। ਤੇ ਅਸੀਂ ਪਹਿਲਾਂ ਧਰਨਾ ਲਗਾਇਆ ਸੀਗਾ, DPI ਤੋਂ ਵੀ ਉਹਨਾਂ ਨੇ ਇੱਕ ਪੱਤਰ ਅਟੈਚ ਕੀਤਾ ਹੋਇਆ। ਉਹਨਾਂ ਨੇ ਕਿਹਾ ਸੀਗਾ ਕਿ ਤੁਹਾਡੀ ਕੋਈ ਵੀ ਡਿਡਕਸ਼ਨ ਨਹੀਂ ਹੁੰਦੀ, ਤੇ ਇੱਕ ਕੋਰਟ ਵੱਲੋਂ ਵੀ ਇਹ ਹੁਕਮ ਜਾਰੀ ਕੀਤੇ ਹੋਇਆ ਕਿ ਬਿਨਾਂ ਕਿਸੇ ਗਰੁੱਪ ਸੀ ਤੇ ਡੀ ਦੀ ਡਿਡਕਸ਼ਨ ਨਹੀਂ ਹੋ ਸਕਦੀ ਬਿਨਾਂ ਇਜਾਜ਼ਤ ਤੋਂ। ਪਰ ਇਹਨਾਂ ਨੇ ਆਪਣੀ ਮਨਮਾਨੀ ਕਰਦੇ ਹੋਏ ਬਿਨਾਂ ਕਿਸੇ ਇਜਾਜ਼ਤ ਤੋਂ ਡਿਡਕਸ਼ਨਾਂ ਕੀਤੀਆਂ, ਜਦਕਿ ਸਾਡਾ ਜਿਹੜਾ ਕੋਰਟ ਦਾ ਫੈਸਲਾ ਆ ਚੁੱਕਿਆ, ਜੋ ਇਹ ਸਹੀ ਤਰੀਕੇ ਨਾਲ ਲਾਗੂ ਨਹੀਂ ਕਰ ਰਹੇ। ਉਸ ਵਿੱਚ ਵੀ ਇਹ ਲਿਖਿਆ ਕਿਤੇ ਵੀ ਡਿਡਕਸ਼ਨ ਦਾ ਜ਼ਿਕਰ ਨਹੀਂ ਕੀਤਾ ਗਿਆ। ਤਾਂ ਇਹ ਸਾਡੀ ਮੰਗ ਆ ਕਿ ਸਾਡੀ ਇਹ ਬਿਨਾਂ ਦੇਰੀ ਕੀਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਬਿਨਾਂ ਕਿਸੇ ਡਿਡਕਸ਼ਨ ਤੋਂ ਸਹੀ ਤਰੀਕੇ ਨਾਲ, ਜਿਵੇਂ ਬਾਕੀ 20 ਜ਼ਿਲ੍ਹੇ ਪਾ ਰਿਹਾ, ਸਾਡੀ ਤਨਖਾਹ ਪਾਈ ਜਾਵੇ। ਅਗਰ ਇਹ ਨਹੀਂ ਕਰਦੇ ਤਾਂ ਸਾਡੇ ਵੱਲੋਂ ਸਾਡੀ ਸਾਰੀ ਯੂਨੀਅਨਾਂ ਮਿਲ ਕੇ ਇਸ ਤੋਂ ਵੀ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਤੇ ਜੇ ਇਸ ਤਰ੍ਹਾਂ ਵੀ ਹੱਲ ਨਹੀਂ ਹੁੰਦਾ ਤਾਂ ਅੱਗੇ ਅਸੀਂ ਆਪਦੇ ਆਹ ਸੁਪਰੀਮ ਕੋਰਟ ਜਾਂ ਹਾਈ ਕੋਰਟ ਵਿੱਚ ਜੋ ਕੇਸ ਲਗਾਇਆ ਗਿਆ ਵਾ, ਤਾਂ ਉਹਨਾਂ 'ਚ ਇਹਨਾਂ ਨੂੰ ਅੱਗੇ ਅਸੀਂ ਨਾਲ ਪਾਰਟੀ ਬਣਾ ਸਕਦੇ ਹਾਂ, ਤੇ ਹੋਰ ਵੀ ਜਿੰਨਾ ਵੀ ਸਾਡੇ ਕੋਲ ਹੋਊਗਾ ਅਸੀਂ ਆਪਣੇ ਹੱਕ ਲੈਣ ਲਈ ਕੋਸ਼ਿਸ਼ ਕਰਾਂਗੇ।
ਦੇਖੋ, ਜੋ ਵੀ ਸਾਨੂੰ ਡਾਇਰੈਕਸ਼ਨ ਹਾਇਰ ਅਥਾਰਟੀ ਲਾਉਂਦੀ ਹੈ, ਉਹ ਅਸੀਂ DDO ਨੂੰ ਅਗਾਂਹ ਇੰਡੋਰਸ ਕਰ ਦਿੰਦੇ ਹਾਂ। ਉਹਦੇ ਮੁਤਾਬਕ ਜਿਹੜੀ ਕਾਰਵਾਈ ਨਿਯਮਾਂ ਮੁਤਾਬਕ ਹੀ ਹੋਈ, ਠੀਕ ਹੈ ਨਾ? ਅਤੇ ਬਾਕੀ ਅਸੀਂ ਦੇਖ ਲੈਂਦੇ, ਜਿਹੜਾ ਮਸਲਾ ਇਹ ਲੈ ਕੇ ਆਏ ਆ, ਉਹ DDO ਨਾਲ ਗੱਲ ਕਰ ਲੈਂਦੇ ਹਾਂ। ਜੋ ਕਿ ਸਾਨੂੰ ਲੱਗੂਗਾ ਤੇ ਉਸ ਤਰ੍ਹਾਂ ਦੀ ਅਸੀਂ ਹਰ ਕਾਰਵਾਈ ਹੱਲ ਕਰ ਲਾਂਗੇ।
ਕਾਰਨ ਕੀ ਦੱਸੇ ਸਕਦੇ, ਕੀ ਹੋ ਸਕਦਾ ਕਿ ਕਟੌਤੀ ਦਾ? ਇਹ ਕਹਿੰਦੇ ਕਿ ਇਕੱਲੇ ਬਰਨਾਲੇ ਜ਼ਿਲ੍ਹੇ 'ਚ ਹੀ ਇਸ ਤਰ੍ਹਾਂ ਕੱਟੀ ਗਈ ਹੈ।
ਦੇਖੋ, ਜਿਹੜੇ ਐਕਚੁਅਲੀ ਜਿਹੜੇ ਬਿੱਲ ਹੁੰਦੇ ਆ HRMS 'ਤੇ ਬਣਦੇ ਹੁੰਦੇ ਆ, ਅਤੇ ਉਹ ਹਜੇ ਉਤਲੇ ਵਿਭਾਗ ਵੱਲੋਂ ਕੋਈ HRMS 'ਤੇ ਬਿੱਲ ਨਹੀਂ ਬਣੇ, ਮੈਨੂਅਲ ਬਿੱਲ ਬਣਦੇ ਸੀ। ਉਹਦੀ ਖਜ਼ਾਨਾ ਦਫ਼ਤਰ ਵੱਲੋਂ ਜਿਹੜੀ ਉਹ ਓਬਜੈਕਸ਼ਨ ਲਾ ਦਿੱਤਾ ਗਿਆ ਸੀ, ਅਤੇ ਹੁਣ ਜਦੋਂ ਦੁਬਾਰਾ ਵਿਭਾਗ ਵੱਲੋਂ ਡਾਇਰੈਕਸ਼ਨ ਜਾਰੀ ਹੋਈਆਂ, ਉਹਦੇ ਵਿੱਚ ਜਿਨ੍ਹਾਂ DDO ਨੇ ਮਤਲਬ ਹੋਰ ਜ਼ਿਲ੍ਹਿਆਂ ਦੇ ਵਿੱਚ ਹੋਰ ਪੇ ਕਮਿਸ਼ਨ ਨਾਲ ਤਨਖਾਹ ਕਢਾਈ ਸੀ, ਉਹਨਾਂ ਨੂੰ ਮਤਲਬ ਨੋਟਿਸ ਜਾਰੀ ਕਰਨ ਲਈ ਵੀ ਕਿਹਾ ਗਿਆ, ਪਰ ਆਪਣੇ ਖਜ਼ਾਨਾ ਦਫ਼ਤਰ ਨੇ ਜੋ ਮਤਲਬ ਕਾਰਵਾਈ ਕੀਤੀ ਸੀ ਆਪਣੇ ਪੱਧਰ ਤੇ ਉਸ ਟਾਈਮ ਸਹੀ ਕੀਤੀ ਸੀਗੀ। ਹੁਣ ਨਵੀਆਂ ਡਾਇਰੈਕਸ਼ਨ ਆ ਗਈਆਂ, ਉਹਦੇ ਮੁਤਾਬਕ ਅਸੀਂ ਜੋ ਵੀ ਕਾਰਵਾਈ ਹੈ ਡੀਡੀਓ ਨੂੰ ਇੰਡੋਰਸ ਕਰ ਦਿੱਤੀ ਹੈ ਤੇ ਉਹ ਆਪਣੀ ਕਾਰਵਾਈ ਕਰ ਰਹੇ ਆ। ਤੇ ਜੇ ਕੋਈ ਮਸਲਾ ਹੋਇਆ ਤਾਂ ਅਸੀਂ ਧਿਆਨ 'ਚ ਲਿਆ ਕੇ ਹਰ ਅਥਾਰਟੀ ਦੇ ਇਹਨਾਂ ਦਾ ਮਸਲਾ ਹੱਲ ਕਰ ਦਾਂਗੇ।